ਬੱਚੇ ਦੀ ਆਪਣੀ ਜਿਹੜੀ ਕ੍ਰੀਏਟੀਵਿਟੀ ਹੈ ਉਹਨੂੰ ਵੀ ਬਾਹਰ ਆਉਣ ਦਾ ਮੌਕਾ ਮਿਲਣਾ ਚਾਹੀਦਾ ਜਦੋਂ ਕੌਨਫੀਡੈਂਸ ਵਧੂਗਾ ਤਾਂ ਹੋਰ ਬੱਚੇ ਇਨਸਪਾਇਰ ਹੋਣਗੇ ਪੇਰੈਂਟਸ ਇਨਸਪਾਇਰ ਹੋਣਗੇ ਕਿ ਅਸੀਂ ਆਪਣੇ ਬੱਚੇ ਨੂੰ ਇੱਥੇ ਲਾਈਏ ਸਾਡੇ ਇੱਥੇ ਟੀਚਰ ਜਿਹੜੇ ਨੇ ਉਹ ਕਿਸੇ ਤੋਂ ਘੱਟ ਨਹੀਂ ਉਹ ਇੰਟਰਨੈਸ਼ਨਲ ਟ੍ਰੇਨਿੰਗ ਪ੍ਰਾਪਤ ਨੇ ਮੈਂ ਆਪਣੇ ਬੁਖ ਮੰਤਰੀ ਸਰਦਾਰ ਪ੍ਰਗਨ ਸਿੰਘ ਜੀ ਮਾਨ ਦਾ ਦਿਨੋ ਤਨਵਾਦ ਕਰਦੀਆਂ ਜਿਨ੍ਹਾਂ ਨੇ ਕਿ ਸਾਨੂੰ ਪਤ ਟੀਚਰਾਂ ਨੂੰ ਬਹੁਤ ਹੀ ਪਾਰਦਰਸ਼ੀ ਢੰਗ ਨਾਲ ਚੋਣ ਕਰਕੇ ਫਿਨਲੈਂਡ ਦੀ ਧਰਤੀ ਤੇ ਸਿੱਖਿਆ ਪ੍ਰਾਪਤ ਕਰਨ ਲਈ ਭੇਜਿਆ ਜਿਸੇ ਜੋ ਵੀ ਕੁਝ ਸਿੱਖਿਆ ਹੈ ਇਸੇ ਪੰਜਾਬ ਦੇ ਵੱਖ-ਵੱਖ ਸਰਕਾਰੀ ਸਕੂਲਾਂ ਦੇ ਵਿੱਚ ਉਸ ਨੂੰ ਲਾਗੂ ਕਰਾਂਗੇ ਔਰ ਪੰਜਾਬ ਦੀ ਸਿੱਖਿਆ ਨੂੰ ਹੋਰ بلੰਦੀਆਂ ਤੇ ਲੈ ਕੇ ਜਾਵਾਂਗੇ ਦੀਤਾ ਮੈਨੂੰ థੈਲਸੀਮੀਆ ਸੀਗਾ ਕੁਝ ਨਹੀਂ ਹੁੰਦਾ ਮਤਲਬ ਮੈਂ ਅਰਮਨ థੈਲਸੀਮੀਆ ਸੀਔਰ ਮੈਂ ਬੋਲ ਮੈਂ ਤਾਂ ਟ੍ਰਾਂਸਪਲੈਂਟ ਕਰਾਇਆ ਹੈ ਔਰ ਮੈਨੂੰ 15 ਦਿਨ ਬਾਅਦ ਫਲਰਟ ਲੱਗਦਾ ਸੀ ਪਰ ਹੁਣ ਇੱਕਦਮ ਠੀਕ ਆ ਇਹ ਆਪਣੇ ਬਹੁਤ ਮਹਿੰਤ ਹੁੰਦਾ ਹੈ ਔਰ ਕੀਮੋਸ ਲੱਗਦੀਆਂ ਨੇ ਇਹਦੇ ਤੋਂ 15 ਤੋਂ 16 ਕੀਮੋਸ ਲੱਗਦੀਆਂ ਹੈ ਔਰ ਕਈ ਜਿਹੜੇ ਛੋਟੇ ਬੱਚੇ ਹੁੰਦੇ ਆ ਉਹਨਾਂ ਨੂੰ ਮੈਡੀਸਿਨ ਦਿੱਤੀ ਜਾਂਦੀ ਹੈ ਕੀਮੋ ਨਹੀਂ ਲੱਗਦੀ ਬਹੁਤ ਘੱਟ ਕੀਮੋ ਲੱਗਦੀ ਹੈ ਔਰ ਮੈਂ ਇਹੀ ਕਹਿੰਦੀ ਕੀਮੋ ਤੋਂ ਕਈ ਲੋਕ ਇਹ ਹੁੰਦਾ ਕੀਮੋ ਦਾ ਨਾਮ ਸੁਣ ਕੇ ਡਰ ਜਾਂਦੇ ਆ ਉਹ ਵੀ ਐਮਟੀ ਕਰਾਣੇ ਨਹੀਂ ਚਾਹਦੇ ਕਿ ਹਾਈ ਕੀਮੋ ਲੱਗੇਗੀ ਇਹ ਉਹ ਨਾ ਪਰ ਕੁਝ ਨਹੀਂ ਹੈ ਫਰਸਟ ਸੈਕੰਡ ਕੀਮੋ ਵੀ ਕੁਝ ਨਹੀਂ ਔਰ ਬਾਅਦ ਕੀ ਕੀਮੋਸ ਵੀ ਕੁਝ ਨਹੀਂ ਹੈ ਸਿਰਫ ਉਹਨਾਂ ਚ ਕੀ ਹੈ ਫੀਵਰ ਨਾਰਮਲ ਫੀਵਰ ਹੋਏਗਾ ਔਰ ਕੁਝ ਨਹੀਂ ਹੁੰਦਾ ਕਈ ਹੁੰਦੇ ਡਰ ਜਾਂਦੇ ਪਰ ਡਰਨ ਦੀ ਕੋਈ ਲੋੜ ਨਹੀਂ ਹੈ ਹਿੰਮਤ ਸੁਖੋ ਹੌਸਲਾ ਕਿਉਂਕਿ ਸਭ ਕੁਝ ਠੀਕ ਹੁੰਦਾ ਹੈ ਜਿਸ ਤਰ੍ਹਾਂ ਤੁਸੀਂ ਇਹਨਾਂ ਲੰਬਾ ਸਮਾਂ ਇਸ ਨਾਲ ਬਿਮਾਰੀ ਨਾਲ ਲੜੇ ਹੋ ਕਿਸ ਤਰ੍ਹਾਂ ਇਹ ਦੇਖਿਆ ਸੁਣਿਆ ਵੀ ਤੁਸੀਂ YouTube ਵਗੈਰਾ ਵੀ ਦੇਖੀ ਹੈ ਉਤੋਂ ਪ੍ਰਪੇਅਰ ਹੋਏ ਮੈਂ YouTube ਤੇ ਇਹ ਚੀਜ਼ ਦੇਖ ਲਈ ਤੇ ਜਦੋਂ ਡਾਕਟਰਸ ਨੇ ਮੈਨੂੰ ਕਿਹਾ ਸੀਗਾ ਕਿ ਪਿਕ ਲਾਈਨ ਕਵਾ ਫਿਕਸਰ ਲੱਗਣਾ ਪਹਿਲੇ ਮੇਰੇ ਇਥੇ ਕਵਾ ਫਿਕਸਰ ਲੱਗੇ ਸੀ ਤੇ ਉਹਨਾਂ ਨੇ ਕਿਹਾ ਇਹਨੂੰ ਹਟਾ ਕੇ ਤੂੰ ਪਿਕ ਲਾਈਨ ਲਗਾਨੀ ਹੈ ਤਾਂ ਇਥੇ ਪਿਕ ਲਾਈਨ ਲੱਗੀ ਸੀ ਪਿਕ ਲਾਈਨ ਮੈਂ YouTube ਤੇ ਸਰਚ ਕੀਤੀ ਕਿ ਐਦਾ ਲਗਣੀ ਹੈ ਉਸ ਨੂੰ ਦੇਖਿਆ ਪਰ ਡਾਕਟਰ ਨੇ ਮੈਨੂੰ ਬੋਲਿਆ ਕਿ ਲਗਾ ਦੀਏ ਪਿਕ ਲਿੰਗ ਮੈਨੂੰ ਉਹਨਾਂ ਨੇ ਕਿਹਾ ਕਿ ਕੁਝ ਨਹੀਂ ਹੁੰਦਾ ਪਿਕ ਲਾਈਨ ਸੇ ਮੈਂ ਕਿਹਾ ਮੈਨੂੰ ਪਤਾ ਹੈ ਕੀ ਹੁੰਦਾ ਤੁਸੀਂ ਬਸ ਮੈਨੂੰ ਲਗਾ ਦਿਓ ਤੇ ਜਦੋਂ ਉਹ ਕਹਿੰਦੇ ਕਿ ਵਿਹੋਸ਼ ਕਰਦੀ ਮੈਂ ਕਿਹਾ ਨਹੀਂ ਮੈਂ ਵਿਹੋਸ਼ ਨਹੀਂ ਹਾਂ ਮੈਂ ਦੇਖਣਾ ਆਪਣੀ ਅੱਖਾਂ ਸਾਹਮਣੇ ਉਹਨਾਂ ਨੇ ਮੈਨੂੰ ਸੋਨ ਦਾ ਬਹੁਤ ਅਲਕਿਟ ਟਾਪਿਕ ਲਾਈਕ ਸਾਰਾ ਤਸ਼ੇ ਬਿਨਾ ਵਿਸ਼ੇ ਹਾਂਜੀ ਮੈਂ ਬਿਨਾ ਵਿਸ਼ੇ ਹਾਂ ਇੰਨਾ ਪਰਫੈਕਟ ਇਸ ਚੀਜ਼ ਨੂੰ ਕਿਵੇਂ ਲੱਗੇ ਜੀ ਕਿ ਆਪ ਮੋਟੇ ਜਿਹੜੇ ਹੈ ਸੱਚੇ ਐਕਸਰ ਇਹਨਾਂ ਚੀਜ਼ਾਂ ਤੋਂ ਡਰ ਜਾਂਦੇ ਇਹ ਹੋਈ ਹੁੰਦਾ ਨਾ ਮੇਰੇ ਮਮਾ ਪਾਪਾ ਨੇ ਹਮੇਸ਼ਾ ਮੈਨੂੰ ਕਿਹਾ ਕਿ ਡਰਨਾ ਨਹੀਂ ਹੈ ਕੁਝ ਨਹੀਂ ਹੁੰਦਾ ਹਸਲਾ ਰੱਖੋ ਇਹ ਇੱਕ ਇੱਕ ਨਾਰਮਲ ਜੀ ਬਿਮਾਰੀ ਹੈ ਇਹਦੇ ਨਾਲ ਲੜਨਾ ਸਿੱਖੀਦਾ ਹੈ ਬਸ ਇੰਨਾ ਹੀ ਹੈ ਕਿ ਅਭੀ ਹਿੰਮਤ ਰੱਖੋ ਆਪਦੇ ਤੋਂ ਹੌਸਲਾ ਹੋਣਾ ਚਾਹੀਦਾ ਤੁਹਾਡੇ ਨਾਲ ਦੇ ਹੋਰ ਵੀ ਫਰੋਸਪਰ ਦੇ ਬੱਚੇ ਕਿ ਉਹਨਾਂ ਕੀ ਮੈਸੇਜ ਔਰ ਜਿਹੜੇ ਹੈਗੇ ਆ ਕਈਆਂ ਤੇ ਮੇਰੇ ਨਾਲ ਵੀ ਹੋਇਆ ਹੈ ਨਾ ਜਿਹੜੇ ਹੈਗੇ ਮੈਂ ਉਹਨਾਂ ਨੇ ਇਹੀ ਕਹਿਣਾ ਚਾਹਣੀ ਬਸ ਜਦੋਂ ਨਾ ਹਿੰਮਤ ਰੱਖੋ ਕੁਝ ਨਹੀਂ ਹੁੰਦਾ ਜਵੇਂ ਨੋਰਮਲ ਬਲੱਡ ਲੱਗਦਾ ਉਹਦਾ ਹੀ ਬਲੱਡ ਲੱਗੇਗਾ ਤੇ ਉਹਨਾਂ ਨੂੰ ਬਹੁਤ ਮਾਦਾ ਟ੍ਰਾਂਸਪਲੈਂਟ ਹੋ ਜਾਏਗਾ ਮੇਰਾ ਸ਼ਮੀਰ ਇਸਨਾ ਮੈਂ ਸੋਸ਼ਪੂਤੀ ਰਾਣਾ ਬੇਟੀ ਦਾ ਨਾਮ ਇਸ਼ਵੀਤ ਪਰ ਇਹਨੂੰ ਥੈਲਾਸੀਮੀਆ ਸੀਗਾ ਜੀ ਮੇਬੀ 12 ਸਾਲ ਬਾਅਦ ਇਹਦਾ ਮੈਚ ਹੋ ਕੇ ਮੈਂ ਦਿੱਲੀੋਂ ਅਰਜੀਵ ਗਾਂਧੀ ਹਸਪੀਟਲ ਤੋਂ ਇਹਦਾ ਬੋਨ ਮੈਰੋ ਟ੍ਰਾਂਸਪਲੈਂਟ ਕਰਾਇਆ ਠੀਕ ਹੈ ਤੇ ਹੋਂ ਬਿਲਕੁਲ ਠੀਕ ਹੈ ਔਰ ਮੈਨੂੰ ਵੀ ਇਸ ਯਾਨੀ ਥੈਲਾਸੀਮੀਆ ਦੇ ਵਿੱਚ ਇਹਨੂੰ 12 ਸਾਲ ਲੱਗੇ ਔਰ ਆਪਰੇਟਰ ਹੋਂ ਤੋਂ ਪਹਿਲੇ ਪਹਿਲੇ ਅਸੀਂ 1.5 ਸਾਲ OPD ਲਗਾਈ ਹੈ ਜਿੰਦੇ ਵਿੱਚ ਵੀ ਇਹਦਾ ਬੋਨ ਮੈਰੋ ਟ੍ਰਾਂਸਫਰਟ ਹੋਇਆ ਕਾਫੀ ਦਿੱਕਤ ਆਈ ਹੁੰਦੇ ਚ ਇਹਨੂੰ ਚੈਸਟ ਇਨਫੈਕਸ਼ਨ ਹੋਇਆ ਵੀਓਡੀ ਵਾਇਰਸ ਹੋਇਆ ਪਰ ਇਹਦੇ ਵਿੱਚ ਬੱਚੀ ਦੀ ਹਿੰਮਤ ਸੀ ਜਿਹੜੀ ਇਹ ਹਰੇਕ ਮੁਸੀਬਤ ਨੂੰ ਪਾਰ ਕਰਦੀ ਗਈ ਸਰ ਇਸਨ ਮਾਰੇ ਨੜਨ ਲੱਗੇ ਬੱਚੇ ਨੂੰ ਕਿੰਨਾ ਸਮਾਂ ਲੱਗਿਆ 12 ਸਾਲ ਲੱਗੇ 12 ਸਾਲ ਬਾਅਦ ਉਹਦਾ ਐਚਐਲ ਮੈਚ ਹੋਇਆ ਸਰ ਔਰ ਮੇਬੀ 100 ਦਿਨ ਉੱਥੇ ਅਸੀਂ ਰਹੇ ਹਾਂ ਆਪਰੇਟ ਹੋਣ ਤੋਂ ਬਾਅਦ 100 ਦਿਨ ਬਾਅਦ ਸਾਨੂੰ 100 ਡੇਜ਼ ਬਾਅਦ ਉਹਨਾਂ ਨੇ ਛੁੱਟੀ ਦਿੱਤੀ ਹੈ ਔਰ 100 ਦਿਨ ਦੇ ਵਿੱਚ ਬਿਲਕੁਲ ਬੱਚਾ ਫਿੱਟ ਕਰਕੇ ਉਹਨਾਂ ਨੇ ਸੰਭਲ ਦਿੱਤੇ ਇਹ ਇਹ ਹੁਣ ਦੀ ਜਿਹੜੀ ਲੜਾਈ ਜਿੱਤ ਲਈ ਬਿਲਕੁਲ ਸਰ ਇਹ ਇਸ ਬੱਚੇ ਦੀ ਹਿੰਮਤ ਹੀ ਹੈ ਜਿਹੜੀ ਇਹਨੇ ਲੜਾਈ ਜਿੱਤੀ ਹੈ ਅਸੀਂ ਤਾਂ ਇੱਕ ਵਾਰ ਬਿਲਕੁਲ ਦਿਲ ਛੱਡ ਗਏ ਸੀਗੇ ਜੀ ਜਦੋਂ ਇਹਨੂੰ VODI ਵਾਇਰਸ ਹੋ ਗਿਆ ਸੀ ਇਨੀ ਚੈਸਟ ਇਨਫੈਕਸ਼ਨ ਹੋ ਗਈ ਸੀ ਯਾਨੀ ਵੀ ਇਹ ਦੇਖੀ ਨਹੀਂ ਜਾਂਦੀ ਸੀ ਉਦੋਂ ਇਹ ਬੈੱਡ ਤੋਂ ਚਲੁੱਸ ਚਲ ਜਾਂਦੀ ਸੀ ਪਰ ਇਸ ਬੱਚੀ ਨੇ ਆਪ ਦਾ BMT ਕਰਵਾਉਣ ਤੋਂ ਪਹਿਲਾਂ ਇਹ ਸਾਰੀਆਂ ਚੀਜ਼ਾਂ YouTube ਤੇ ਬਿਲਕੁਲ ਉਹਨੂੰ ਦੇਖਿਆ ਵੀ ਮੇਰੇ ਨਾਲ ਉੱਥੇ ਕਿਸ ਤਰ੍ਹਾਂ ਹੋ ਸਕਦਾ ਹੈ ਔਰ ਉਹਦੇ ਵਿੱਚ ਕੀ ਕੀ ਹੁੰਦਾ ਹੈ ਕਿੱਦਾਂ ਕਰਦੇ ਆ ਇਹ ਮੈਂਟਲ ਪ੍ਰੀਪੇਅਰ ਹੋਈ ਹੁੰਦੇ ਵਿੱਚ ਔਰ ਉਹੋ ਹੀ ਚੀਜ਼ ਇਹਨੂੰ ਅੱਜ ਇੱਥੇ ਤੱਕ ਲੈ ਕੇ ਆਈਏ ਜੀ ਕਿੰਨੇ ਸਾਲ ਦੀ ਸੀ ਲੜਕੀ ਜਦੋਂ ਇਸ ਚੀਜ਼ ਨੂੰ ਪਤਾ ਲੱਗਾ ਇਹ ਸਿਰ 3 ਮਹੀਨੇ ਦੀ ਸੀ ਜਦੋਂ ਸਾਨੂੰ ਪਤਾ ਲੱਗਿਆ ਡਾਇਵਰਸੀ ਇਹਨੂੰ ਸੀਗਾ ਉਸ ਤੋਂ ਬਾਅਦ ਸਾਨੂੰ ਕਿਵੇਂ ਪਤਾ ਲੱਗਾ ਇਹਨੂੰ ਫੀਵਰ ਕਾਫੀ ਹੋ ਗਿਆ ਸੀ ਅਸੀਂ ਡਾਕਟਰ ਸੰਧੂ ਕੋਲ ਲੈ ਕੇ ਗਏ 2-3 ਵਾਰ ਉਹਨਾਂ ਨੇ ਫਿਰ ਇੱਕ ਟੈਸਟ ਕੀਤਾ ਉਹਦੇ ਚਾ ਥੈਲਾਸੀਮੀਆ ਟ੍ਰੇਟ ਆਈ ਉਸ ਵੇਲੇ ਉਹਨਾਂ ਨੇ ਸਾਨੂੰ ਕਪੂਰ ਕੋਟਕਪੂਰੇ ਡਾਕਟਰ ਬੰਸਲ ਕੋ ਭੇਜਿਆ ਉਹਨਾਂ ਨੇ ਪੀਜੀਆਈ ਮੇਰੇ ਕੋ ਪੀਜੀਏ 1.5 ਮਹੀਨੇ ਬਾਅਦ ਉਹਨਾਂ ਨੇ ਕਾਉਂਸਲਿੰਗ ਸਾਨੂੰ ਕਰਕੇ ਦੱਸਤਾ ਸੀ ਜੀ ਇਹਨੂੰ ਸੈਲਾਸੀਮੀਆ ਹੈ ਤੇ ਇਹਦਾ ਇਹ ਜਦੋਂ ਵੀ ਬਲੱਡ ਲਗਵਾਉਣਾ ਪਿਆ ਕਰੇਗਾ ਹਰ ਮਹੀਨੇ ਦੇ ਮਹੀਨੇ ਇਹਨੂੰ ਆ ਮੈਡੀਸਿਨ ਦੇਣੀ ਪਿਆ ਕਰੇਗੀ ਚਲੋ ਉਸ ਟਾਈਮ ਅਸੀਂ ਬਹੁਤ ਰੋਏ ਸਾਨੂੰ ਆ ਲੱਗਦਾ ਸੀ ਅਸੀਂ ਕੱਲੇ ਆ ਵੀ ਇਹ ਸਾਡੇ ਨਾਲ ਹੋਇਆ ਕਿਉਂਕਿ ਸਾਡੀ ਕਿਸੇ ਵੀ ਫੈਮਿਲੀ 'ਚ ਕੋਈ ਵੀ ਬੱਚਾ ਇਹੋ ਜਿਹਾ ਨਹੀਂ ਸੀਗਾ ਕਿਸੇ ਨਾਲ ਵੀ ਨਹੀਂ ਇਹੋ ਜਿਹਾ ਆਇਆ ਤੇ ਪਰ ਜਦੋਂ ਅਸੀਂ ਉੱਥੇ ਹੋਰ ਬੱਚਿਆਂ ਨਾਲ ਮਿਲੇ ਥੈਲਾਸੀਮੀਆ ਦੇ ਤੇ ਅਸੀਂ ਦੇਖਿਆ ਵੀ ਬਹੁਤ ਦੂਰੋ ਦੂਰੋ ਬੱਚੇ ਹੈਗੇ ਆ ਔਰ ਕੁਝ ਇਹੋ ਜਿਹੇ ਵੀ ਹੈ ਜਿਨ੍ਹਾਂ ਦਾ ਆਪਰੇਟ ਹੋਇਆ ਉਸ ਤੋਂ ਬਾਅਦ ਫਿਰ ਮੈਂ ਕਿਹਾ ਟਾਲ ਲਈ ਵੀ ਆਪਾਂ ਇਹਨੂੰ ਵੀ ਠੀਕ ਕਰਨਾ ਤੇ ਮੈਂ ਮੈਡੀਕਲ ਕਾਲਜ ਚ ਐਨਜੀਓ ਚਲਾ ਰਿਹਾ ਹਾਂ ਇਸੇ ਬੱਚਿਆਂ ਦੀ ਥੈਲਾਸੀਮੀਆ ਦੀ ਔਰ ਮੈਂ ਵੀ ਅਸੀਂ ਨੋ ਐਕਚੁਅਲੀ ਫ੍ਰੀ ਕੈਂਪ ਲਗਾਏ ਆ ਮੈਡੀਕਲ ਚ ਜਿੰਦੇ ਚ ਕੀ 16 ਬੱਚੇ ਫਿਰੋਜ਼ਪੁਰ ਦੇ ਬਿਲਕੁਲ ਥੈਲਾਸੀਮੀਆ ਫ੍ਰੀ ਹੋਏ ਜੀ बिल्कुल ठीक हो जिन्हें च कुछ बच्चों ने राजीव गांधी दिल्ली राजीव गांधी कैंसर हॉस्पिटल इलाज कराया कुछ बच्चों ने अहमदाबाद सिम्स करवाया और लेटेस्ट जो अठारह साल का एक बच्चा लड़की है उनका भी सक्सैसफुल बोन मैरो ट्रांसप्लांट लेटेस्ट हो हाले पिछले महीने ही वो घर आई है हंड्रेड डेज के बाद और चीज फिट एंड फाइन ओवरऑल तो आई गैस मोर दैन ट्वेंटी हो सिविल हॉस्पिटल ਰਜਿਸਟਰਡ ਹੈ ਉਹ 14 ਬੱਚੇ ਰਜਿਸਟਰਡ ਹੈ ਜੋ ਸਾਡੇ ਕੋਲ ਰੂਟੀਨ ਬੇਸਿਸ ਤੇ ਮੈਡੀਸਿਨਸ ਐਂਡ ਬਲੱਡ ਟ੍ਰਾਂਸਫਿਊਜ਼ਨਿੰਗ ਕਰਵਾਉਂਦੇ ਆ ਕੁਝ ਬੱਚੇ ਜੋ ਕਿ ਬਾਕੀ ਮੈਡੀਕਲ ਕਾਲਜਿਸ ਜਾਂ ਹੋਰ ਹਸਪੀਟਲਸ ਤੋਂ ਵੀ ਕਰਾ ਰਹੇ ਆ ਪ੍ਰੈਜ਼ੈਂਟਲੀ ਸਰ ਇਹ ਕਿਸ ਤਰ੍ਹਾਂ ਇਹਨਾਂ ਦਾ ਅਵੇਅਰ ਲੋਕਾਂ ਕੀਤਾ ਜਾ ਸਕਦਾ ਕੋਲ ਥੈਲੇਸੀਮੀਆ ਜੈਨੇਟਿਕ ਪ੍ਰੋਬਲਮ ਹੈ ਇਹ ਕੋਈ ਹਵਾ ਪਾਣੀ ਨਾਲ ਨਹੀਂ ਫੈਲਦੀ ਥਿਸ ਇਜ਼ ਅ ਜੈਨੇਟਿਕ ਪ੍ਰੋਬਲਮ ਜੇ ਆਪਣੇ ਘਰੇ ਕਿਸੇ ਨੂੰ ਅਨੀਮੀਆ ਰਹਿ ਰਿਹਾ ਹੈ ਆਪਣੇ ਬੱਚਿਆਂ ਨੂੰ ਤਾਂ ਪਬਲਿਕ ਨੂੰ ਅਵੇਅਰ ਹੋਣਾ ਚਾਹੀਦਾ ਹੈ ਕਿ ਰੈਗੂਲਰ ਚੈੱਕਅਪਸ ਕਰਾਣ ਚਾਈ ਸਿਵਲ ਹਸਪੀਟਲਾਂ ਚਾਹੇ ਪ੍ਰਾਈਵੇਟ ਜਿੱਥੇ ਉਹਨਾਂ ਨੂੰ ਕੰਫਰਟੇਬਲ ਲੱਗੇ ਬਟ ਅਨੀਮੀਆ ਨੂੰ ਇਗਨੋਰ ਨਹੀਂ ਕੀਤਾ ਜਾਣਾ ਚਾਹੀਦਾ ਬਿਕੋਜ਼ ਸਪੈਸ਼ਲੀ ਪੰਜਾਬ ਚ ਥੈਲੇਸੀਮੀਆ ਬਹੁਤ ਰੈਵਲੈਂਟ ਹੈ ਅਨੀਮੀਆ ਦਾ ਪ੍ਰੋਪਰ ਵਰਕਅਪ ਹੋਏ ਕਿ ਅਨੀਮੀਆ ਦਾ ਰੀਜ਼ਨ ਕੀ ਹੈ ਤੇ ਜੇ ਉਹਦੇ ਚ ਥੈਲੇਸੀਮੀਆ ਜ਼ਰੂਰੀ ਨਹੀਂ ਹੈ ਕਿ ਪੂਰੀ ਗੰਢੀ ਬਿਮਾਰੀ ਨਿਕਲੇ ਕਿ ਜਿਦੇ ਬਲੱਡ ਟ੍ਰਾਂਸਫਿਊਜ਼ਨ ਲੱਗੇ ਕਈ ਵਾਰ ਕੁਝ ਲੋਕ ਸਿਰਫ ਕੈਰੀਅਰਸ ਹੁੰਦੇ ਆ ਜਿੰਨਾ ਚ ਥੈਲੇਸੀਮੀਆ ਟ੍ਰੇਟ ਜਾਂ ਕੈਰੀਅਰ ਹੁੰਦਾ ਹੈ ਕਿ ਉਹਨਾਂ ਚ ਇਸ ਬਿਮਾਰੀ ਦਾ ਕਹ ਲਓ ਇੱਕ ਜੀਨ ਹੁੰਦਾ ਹੈ ਇੰਨਾ ਜ਼ਿਆਦਾ ਐਥ ਵੀ ਕੱਟ ਨਹੀਂ ਹੁੰਦਾ ਔਰ ਨੋ ਦਾ ਸੀ ਅੱਜ 10:30 ਦੇ ਅਰਾਊਂਡ ਵਾਲੋ ਮੇਨਟੇਨ ਕਰ ਲੈਂਦੇ ਆ ਪਰ ਉਸ ਕੇਸਿਸ ਕੀ ਹੁੰਦਾ ਹੈ ਕੱਲ ਨੂੰ ਜੇ ਉਹਨਾਂ ਦੀ ਮੈਰिज ਕੈਰੀਅਰ ਦੇ ਨਾਲ ਹੁੰਦੀ ਹੈ ਕੈਥੈਲਿਸੀਆ ਪਾਰਟਨਰ ਦੇ ਨਾਲ ਹੁੰਦੀ ਹੈ ਹਾਈ ਚਾਂਸਸ ਹੁੰਦੇ ਆ ਕਿ ਉਹਨਾਂ ਦੇ ਅੱਗੇ ਜੋ ਸੈਕਿੰਡ ਜਨਰੇਸ਼ਨ ਹੈ ਉਹਨਾਂ 'ਚ ਪ੍ਰੋਬਲਮ ਆ ਸਕ ਆ ਜਾਂਦੀ ਹੈ ਤੇ ਇਸ ਲਈ ਅਨੀਮੀਆ ਦਾ ਵਰਕਅਪ ਹੋਏ ਤਾਂ ਕਿ ਜੋ ਕੈਰੀਅਰਸ ਹੈ ਜਾਂ ਜੋ ਪੇਰੈਂਟਸ ਜਾਂ ਜੋ ਮੈਰਿਡ ਕਪਲ ਹੈ ਉਹ ਕੈਰੀਅਰਸ ਹੈ ਉਹਨਾਂ ਨੂੰ ਆਪਣੀ ਜੈਨੇਟਿਕ ਕਾਉਂਸਲਿੰਗ ਕਰਾਣੀ ਚਾਹੀਦੀ ਹੈ ਜੈਨੇਟਿਕ ਟੈਸਟਿੰਗ ਕਰਾਣੀ ਚਾਹੀਦੀ ਹੈ ਕਿ ਆਪਾਂ ਟਾਈਮਲੀ ਇਸ ਡਿਜ਼ੀਜ਼ ਨੂੰ ਕੈਚ ਕਰ ਸਕੀਏ ਇਹ ਟਾਈਮਲੀ ਦਾ ਟਰੀਟਮੈਂਟ ਜੋ ਬੰਦ ਆ ਉਹ ਲੈ ਸਕੀ ਹੈ ਕਿਉਂਕਿ ਲੋਕ ਅਕਸਰ ਕਹਿ ਦਿੰਦੇ ਹੈਗੇ ਕਿ ਸਾਡੇ ਪਰਿਵਾਰ ਚ ਐਨੀ ਦੀ ਕੋਈ ਦਿੱਕਤ ਨਹੀਂ ਹੈ ਬਟ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਕਿ ਕੁਝ ਪੇਸ਼ੈਂਟਸ ਹੈ ਉਹ ਟ੍ਰੇਟ ਹੁੰਦੀ ਹੈ ਉਹਨਾਂ ਨੂੰ ਆਪ ਨੂੰ ਜ਼ਿਆਦਾ ਦਿੱਕਤ ਨਹੀਂ ਰਹਿੰਦੀ ਹੈ ਬਟ ਜਦੋਂ ਜੇ ਹਸਬੈਂਡ ਵਾਈਸ ਦੋਨੋਂ ਟ੍ਰੇਟ ਹੈ ਤਾਂ ਉਹਨਾਂ ਦੇ ਬੱਚਿਆਂ ਚ ਕਾਫੀ ਚਾਂਸਸ ਹੈ ਕਿ ਥੈਲਾਸੀਮੀਆ ਮੇਜਰ ਬਿਮਾਰੀ ਇਸ ਲਈ ਸਾਡੀ ਬੇਰੀ ਜ਼ਰੂਰ ਅਪੀਲ ਰਹੀ ਦੀ ਕਿ ਹਰ ਪ੍ਰੈਗਨੈਂਸੀ ਮੇਲ ਆਪ ਦੀ ਟੈਸਟਿੰਗ ਜ਼ਰੂਰ ਕਰਾਈ ਜਾਵੇ ਜੇ ਕੁਝ ਐਵੀਰੀ ਪ੍ਰੋਬਲਮ ਸੇਕਰਦੀ ਹੈ ਤਾਂ ਉਹਨਾਂ ਦੀ ਜੈਜ ਕੰਪੇਨੇਟੀ ਕਾਉਂਸਲਿੰਗ ਕੰਪੇਨੇਟੀ ਈਵੈਲੂਏਸ਼ਨ ਵੱਲ ਜ਼ਰੂਰ ਜਾਓ ਤਾਂ ਕਿ ਇਸ ਬਿਮਾਰੀ ਨੂੰ ਆਪਾਂ ਥੋੜ੍ਹ ਜੌਲ ਨਾਲ ਲੜ ਸਕੀਏ ਤੇ ਖਤਮ ਕਰ ਸਕੀਏਗੇ ਠੀਕ ਹੈ ਪਰ ਜੇ ਤੋਂ ਪਰਚੇ ਨੂੰ ਪ੍ਰੋਬਲਮ ਆ ਜਾਂਦੀ ਹੈ ਤਾਂ ਵੀ ਇਹ ਖਬਰਾਨਾ ਨਹੀਂ ਹੈ ਇਹਦੇ ਨਾਲ ਲੜਿਆ ਜਾ ਸਕਦਾ ਠੀਕ ਹੈ ਸਪੈਸ਼ਲੀ ਕਈ ਵਾਰ ਐ ਹੁੰਦਾ ਬੱਚੇ ਨੂੰ ਬਿਮਾਰੀ ਦਾ ਪਤਾ ਨਹੀਂ ਲੱਗਦਾ ਨਹੀਂ ਟੈਸਟ ਕਰਵਾਉਂਦੀਆਂ ਜੇ ਕਿਸੇ ਬੱਚੇ ਨੂੰ ਹੀ ਖੂਨ ਦੀ ਕਮੀ ਲਗਾਤਾਰ ਰਹਿ ਰਹੀ ਹੈ बार-बार ਖੂਨ ਜਣਾਣਾ ਆਲੀ ਹੈ ਇੱਕ ਹੁੰਦਾ ਆਪਾਂ ਨੂੰ ਕਾਰਨ ਜ਼ਰੂਰ ਲੱਭਣਾ ਚਾਹੀਦਾ ਹੈਗਾ ਆਮ ਬੱਚੇ ਦੇ ਜੇ ਖੂਨ ਘਟ ਰਿਹਾ ਹੈ ਜਾਂ ਕੁਝ ਹੋ ਰਿਹਾ ਹੈ ਤਾਂ ਜ਼ਰੂਰ ਆ ਕੇ ਅਗੋ ਟੈਸਟ ਕਰਵਾਏ ਜਾਵੇ ਇਵੈਲੂਏਸ਼ਨ ਕਰਵਾਈ ਜਾਵੇ ਡਾਕਟਰ ਸਾਹਿਬ ਨੇ ਹਾਲੇ ਦੱਸਿਆ ਹੀ ਹੈ ਕਿ ਜਿਹੜਾ ਬੱਚਾ ਹੈਗਾ ਉਹਦੇ 12 ਸਾਲਾਂ ਤੋਂ ਬਲੱਡ ਵੀ ਲੱਗ ਰਿਹਾ ਸੀ ਥੈਲੇਸੀਮੀਆ ਤੋਂ ਪ੍ਰਭਾਵਿਤ ਸੀਗੀ ਤੇ ਇਹਨਾਂ ਦਾ ਜਿਹੜਾ ਬੋਨ ਮੈਰੋ ਟ੍ਰਾਂਸਪਲੈਂਟ ਹੈ ਉਹ ਕੀਤਾ ਗਿਆ ਹੈ ਤੇ ਉਹਦੇ ਨਾਲ ਜਿਹੜੀ ਬੱਚੀ ਹੈਗੀ ਹੈ ਉਹ ਹੁਣ ਬਿਲਕੁਲ ਠੀਕ ਹੈ 3 ਮਹੀਨੇ ਉੱਤੇ ਐਡਮਿਟ ਰਹਿ ਕੇ ਵੀ ਆਏ ਹੈ ਥੋੜੀ-ਬਹੁਤ ਪ੍ਰੋਬਲਮਸ ਜਿਹੜੀ ਹੈ ਉਹ ਜ਼ਰੂਰ ਐਚਐਲ ਟੈਸਟਿੰਗ ਚ ਇਸੇ ਚ ਰਹਿਦੀ ਹੈ ਕਿ ਪੇਸ਼ੈਂਟ ਜਿਹੜਾ ਇਮਿਊਨਿਟੀ ਕੰਪਰ ਇਹ ਕੋਈ ਚੈਸਟ ਇਨਫੈਕਸ਼ਨਸ ਥੋੜੇ ਜਿਹਾ ਚਾਂਸੇਸ ਵੱਧ ਜਾਂਦੇ ਜਿਹਨੂੰ ਆਪਾਂ ਸ਼ੁਰੂ ਚ ਥੋੜਾ ਜਿਹਾ ਧਿਆਨ ਦੇਣ ਦੀ ਲੋੜ ਪੈਂਦੀ ਹੈ ਬਟ ਜਿਵੇਂ ਕਿ ਉਹਨਾਂ ਬੱਚੇ ਦੀ ਤੁਸੀਂ ਇੰਟਰਵਿਊ ਵੀ ਸੁਣੀ ਹੈ ਇਹਨਾਂ ਨੂੰ ਮਿਲੇ ਵੀ ਹੋ ਕਿ ਹੁਣ ਬੱਚਾ ਜਿਹੜਾ ਹੈ ਉਹ ਬਿਲਕੁਲ ਠੀਕ ਹੈ ਤੇ ਬਿਲਕੁਲ ਡਿਜ਼ੀਜ਼ ਫ੍ਰੀ ਹੈ ਜਿਵੇਂ ਕਿ ਬੱਚੀ ਦੇ ਅੰਦਰ ਇੱਕ ਚੀਜ਼ ਸੀ ਉਹਨੇ ਖੁਦ YouTube ਤੇ ਦੇਖਿਆ ਉਸ ਵਾਸਤੇ ਪ੍ਰਪੇਅਰ ਹੋਈ ਉਹਨੂੰ ਸੈਲਫ ਕੌਨਫੀਡੈਂਸ ਉਹਨਾਂ ਨੂੰ ਜਿੰਨੇ ਬਹੁਤ ਆ ਗਿਆ ਬਿਲਕੁਲ ਜੀ ਜਿਹੜੀ ਇਹੋ ਜਿਹੀ ਕੋਈ ਵੀ ਪ੍ਰੋਬਲਮਸ ਹੁੰਦੀ ਹੈ ਕੋਈ ਵੀ ਬਿਮਾਰੀ ਹੁੰਦੀ ਹੈ ਉਹਦੇ ਲਈ ਜਿਹੜੀ ਸੈਲਫ ਕੌਨਫੀ ਇਸ ਚੀਜ਼ ਦਾ ਕੌਨਫੀਡੈਂਸ ਕਿ ਮੈਂ ਇਸ ਬਿਮਾਰੀ ਨਾਲ ਲੜਨਾ ਹੈ ਤੇ ਇੰਦੇ ਤੋਂ ਮੈਂ ਬਿਲਕੁਲ ਠੀਕ ਹੋਣਾ ਹੈ ਅਤੇ ਜਿਹੜਾ ਵੀ ਇਲਾਜ ਦੀ ਪ੍ਰੋਬਲਮ ਆਊਗੀ ਜਾਂ ਉਹਦੇ 'ਚ ਮੈਨੂੰ ਕੋਈ ਦਿੱਕਤ ਲੱਗਦੀ ਹੈ ਉਹ ਵੀ ਮੈਂ ਫੇਸ ਕਰਾਂਗੀ ਤੇ ਉਹਦੇ ਨਾਲ ਲੜਾਂਗੀ ਇਹ ਜਿਹੜਾ ਲੜਾਈ ਦਾ ਜਜ਼ਬਾ ਹੈ ਨਾ ਉਹ ਬਹੁਤ ਜ਼ਰੂਰੀ ਹੈ ਇਸ ਚੀਜ਼ ਲਈ ਜਿਹੜਾ ਕਿ ਇਸ ਕੁੜੀ ਨੇ ਆਪਾਂ ਨੂੰ ਦਿਖਾਇਆ ਹੈ ਬੱਚਿਆਂ ਨੇ ਤੇ ਇਹਨਾਂ ਠੀਕ ਹੋ ਕੇ ਵੀ ਦਿਖਾਇਆ ਹੈ ਜਿਹੜਾ ਕਿ ਆਪਣੇ ਸਾਰਿਆਂ ਲਈ ਇੱਕ ਮੋਟੀਵੇਸ਼ਨ ਵੀ ਹੈ ਹੋਰ ਬੱਚਿਆਂ ਲਈ ਵੀ ਕਿ ਆਪਣੀ ਜਿਹੜੀ ਟ੍ਰੀਟਮੈਂਟ ਹੈਗੀ ਹੈ ਉਹ ਪ੍ਰੋਪਰ ਕਰਾਉਣ ਤੇ ਜਿੱਥੇ ਵੀ ਮੌਕਾ ਮਿਲਦਾ ਜਿਵੇਂ ਐਚਰ ਟੈਸਟਿੰਗ ਜਦੋਂ ਵੀ ਉਹਨਾਂ ਦੀ ਹੁੰ ਤੇ ਉਸ ਚੀਜ਼ ਨੂੰ ਅੱਗੇ ਲੈ ਕੇ ਆਪਣਾ ਇਲਾਜ ਕਰਾ। ਜਿੱਦਾਂ ਕਿ ਪਿਆਸ ਕੀਤੀ ਜਾਵੇ ਤਾਂ ਕਿੰਨੇ ਕੋ ਬੱਚੇ ਸਰ ਆਪਣੇ ਜਿਲੇ ਵਿੱਚ ਆਪਣੇ ਕੋਲ ਇਸ ਟਾਈਮ ਟੋਟਲ 14 ਬੱਚੇ ਜਿਹੜੇ ਹੈਗੇ ਆ ਰਜਿਸਟਰਡ ਹੈਗੇ ਆ ਡਾਕਟਰ ਸਾਹਿਬ ਕੋ ਕਿ ਜਿਨ੍ਹਾਂ ਦਾ ਰੂਟੀਨ ਜਿਹੜਾ ਥੈਲੇਸੀਮੀਆ ਦੀ ਬਲੱਡ ਟ੍ਰਾਂਸਫਿਊਜ਼ਨ ਕਰ ਲੋ ਜਾਂ ਜਿਹਨੂੰ ਆਇਰਨ ਲੱਗਦਾ ਜਿਹੜਾ ਬਲੱਡ ਘਟ ਜਾਂਦਾ ਤੇ ਉੱਥੇ ਨਾਲ ਚੱਲ ਰਹੀ ਹੈ। ਇਸ ਚੀਜ਼ 'ਤੇ ਜ਼ਰੂਰ ਪਬਲਿਕ ਨੂੰ ਵੀ ਅਵੇਅਰ ਕਰਨਾ ਚਾਹੀਦਾ ਹੈ ਗਿਆ ਤਾਂ ਕਿ ਇਸ ਬਿਮਾਰੀ ਬਾਰੇ ਲੜਨ ਡਰਨ ਦੀ ਲੋੜ ਨਹੀਂ ਹੈ ਲੜਨ ਦੀ ਲੋੜ ਹੈਗੀ ਹੈ। ਇੱਕ ਜ਼ਮਾਂਦਰੋ ਬਿਮਾਰੀ ਹੈਗੀ ਐ ਇਹਦਾ ਟਾਈਮ ਹੀ ਪਤਾ ਲੱਗੇ ਜੇ ਟਾਈਮ 'ਚ ਆਪਾਂ ਰੈਗੂਲਰ ਬਲੱਡ ਟ੍ਰਾਂਸਫਿਊਸ਼ਨ ਲਵਾਉਂਦੀ ਰਾਵਾਂਗੀ ਆਇਰਨ ਲੈਵਲ ਬੌਡ ਨੂੰ ਕੱਟ ਰੱਖਾਂਗੇ ਤਾਂ ਆਪਾਂ ਨੂੰ ਫਿਊਚਰ 'ਚ ਵਧੀਆ ਚਾਂਸਸ ਹੈ ਇਹ ਖਬਰਾਨਾ ਨਹੀਂ ਹੈ ਕਿ ਬਿਮਾਰੀ ਹੋਗੀ ਫਿਊਚਰ 'ਚ ਨਹੀਂ ਹੈ ਬੱਚੇ ਦਾ ਆਪਨੇ ਕੋਲ ਕਾਫੀ ਬੱਚੇ ਹੈ ਜਿਹੜੇ ਕਾਫੀ ਵੱਡੇ ਹੋ ਚੁੱਕੇ ਆਂਦੇ ਆ ਲਾਈਵ ਐਗਜ਼ਾਮਪਲ ਤੁਸੀਂ ਆਪ ਦੇਖਿਆ ਹੋਵੇਗਾ ਜੇ ਕਿਸੇ ਵੀ ਮੌਕਾ ਮਿਲਦਾ ਹੈਗਾ ਬੱਚੇ ਨੂੰ ਜਾਂ ਕੁਝ ਆਬ ਐਡਵੈਸਰੀ ਟੈਸਟਿੰਗ ਕਰਵਾਓ ਹੈਗੀ ਫਿਊਚਰ ਪਲਾਨ ਕਰੋ ਨਾ ਆਪਣੇ ਨੇ ਆਪ ਬਣ ਜਾਂਦੇ ਹੁੰਦੇ ਹੈਗੇ ਕਾਫੀ ਸੰਸਥਾਵਾਂ ਹੈ ਜਿਹੜੀਆਂ ਸਪੋਰਟ ਵੀ ਕਰਦੀਆਂ ਹੈ ਹੈਲਪ ਵੀ ਕਰਦੀਆਂ ਹੈ ਬਸ ਪਰ ਕਹਿੰਦੇ ਹੈ ਕਿ ਘਰੋਂ ਨਿਕਲਣਾ ਤਾਂ ਪੈਣਾ ਹੈਗਾ ਤਾਂ ਹੀ ਅੱਗੇ ਰਸਤਾ ਬਣਨਾ ਹੈ ਤਾਂ ਇਹ ਜ਼ਰੂਰ ਕਵਾਂਗੇ ਕਿ ਮਤਲਬ ਇੱਕ ਵਾਰ ਆਪ ਵੀ ਬੱਚੇ ਨੂੰ ਮੋਟੀਵੇਟ ਜ਼ਰੂਰ ਕਰੋ ਪੇਰੈਂਟਸ ਦੀ ਮੋਟੀਵੇਸ਼ਨ ਪੇਰੈਂਟਸ ਦੀ ਹਿੰਮਤ ਬਹੁਤ ਜ਼ਰੂਰੀ ਹੁੰਦੀ ਹੈ ਬੱਚੇ ਨੂੰ ਹਿੰਮਤ ਪੇਰੈਂਟਸ ਤੋਂ ਹੀ ਮਿਲਦੀ ਹੈਗੀ ਹੈ ਤਾਂ ਕਰਿਓ ਆਪਾਂ ਨਿਕਲੀਏ ਜਦੋਂ ਵੀ ਕੋਈ ਐਕਚਲੀ ਕੈਂਪ ਵਗੈਰਾ ਲੱਗਦਾ ਹੈਗਾ ਜਾਂ ਕੁਝ ਵੀ ਆਂਦਰ ਉਹਦੇ ਚ ਆਪਾਂ ਸਪੋਰਟ ਕਰੀਏਗੇ ਨਹੀਂ ਨਹੀਂ